ਤੁਸੀਂ ਵੀ ਕੈਨੇਡਾ ਦੇ ਵਿੱਚ ਕਈ ਧਰਨੇ ਵੀ ਕਵਰ ਕਰੇ ਆ, ਜਿਹੜੀਆਂ ਸਟੂਡੈਂਟਸ ਨੂੰ ਦਿੱਕਤ ਆ ਰਹੀਆਂ ਸੀ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਵੀ ਮੇਰਾ ਤਾਂ ਵੀਜ਼ਾ ਖਤਮ ਹੋਣ ਵਾਲਾ, ਮੈਨੂੰ ਵਾਪਸ ਨਾ ਭੇਜ ਦਿੱਤਾ ਜਾਵੇ। ਕੀ ਉਹ ਤਲਵਾਰ ਉਸੇ ਤਰ੍ਹਾਂ ਲਟਕਦੀ ਰਹੂਗੀ ਜਾਂ ਤੁਹਾਨੂੰ ਲੱਗਦਾ ਵੀ ਨਹੀਂ, ਉਹ 'ਚ ਫਰਕ ਆਊਗਾ, ਇਹ ਸਰਕਾਰ ਹੋਰ ਤਰ੍ਹਾਂ ਚੀਜ਼ਾਂ ਨੂੰ ਦੇਖ?
ਬਹੁਤ ਹੀ ਜਲਦੀ ਹਜੇ ਇਮੀਗ੍ਰੇਸ਼ਨ ਤੇ ਕੋਈ ਅਸਰ ਨਹੀਂ ਪੈਣਾ। ਜਿਹੜੇ ਧਰਨਿਆਂ ਦੀ ਤੁਸੀਂ ਗੱਲ ਕਰ ਰਹੇ ਹੋ ਜਾਂ ਜਿਹੜੇ ਸਟੂਡੈਂਟਸ ਆਊਟ ਆਫ ਸਟੇਟਸ ਹੋ ਰਹੇ ਆ ਜਾਂ ਜਿਨ੍ਹਾਂ ਦਾ ਸਟੇਟਸ ਐਕਸਪਾਇਰ ਹੋਣ ਦੀ ਕਗਾਰ ਦੇ ਉੱਤੇ ਆ, ਉਹਨਾਂ ਦੇ ਲਈ ਹਜੇ ਆਪਸ਼ਨਸ ਐਕਸਪਲੋਰ ਕਰਨਾ ਬਹੁਤ ਮੁਸ਼ਕਿਲ ਆ। ਹੁਣ ਇਹਨਾਂ ਦਾ ਫੋਕਸ ਇਹ ਨਹੀਂ ਹੈ ਕਿ ਦੇਖੋ ਕੈਨੇਡਾ ਵੀਜ਼ਾ ਨਹੀਂ ਦੇਗਾ, ਕੈਨੇਡਾ ਇਮੀਗ੍ਰੈਂਟਸ ਦੀ ਕੰਟਰੀ ਹੈ, ਵੀਜ਼ਾ ਲੱਗਣਗੇ ਜ਼ਰੂਰ, ਪਰ ਹੁਣ ਉਹਨਾਂ ਨੂੰ ਲੱਗਣਗੇ ਜੋ ਕਿ ਡਿਜ਼ਰਵਿੰਗ ਕੈਂਡੀਡੇਟਸ ਹੋਣਗੇ ਤੇ ਜਿਹਦੀ ਕੈਨੇਡਾ ਨੂੰ ਜ਼ਰੂਰਤ ਹੋਏਗੀ, ਜਿਹੜੀ ਸਟਰੀਮ ਦੇ ਵਿੱਚ, ਜਿਹੜੇ ਸੈਕਟਰ ਦੇ ਵਿੱਚ ਕੈਨੇਡਾ ਨੂੰ ਜ਼ਰੂਰਤ ਹੋਏਗੀ, ਉਹਨਾਂ ਨੂੰ ਹੀ ਹੁਣ ਜਿਹੜਾ ਹੈ ਪੀਆਰ ਇੱਥੇ ਦਿੱਤੀ ਜਾਏਗੀ। ਹੁਣ ਉਹਦੇ ਵਿੱਚ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਵਗੈਰਾ ਦੀ ਗੱਲ ਕਰ ਲਈਏ, ਮੈਡੀਕਲ ਖੇਤਰ ਦੀ ਗੱਲ ਕਰ ਲਈਏ, ਸੋ ਜਾਂ ਫਿਰ ਅਸੀਂ ਸਕਿੱਲ ਜੌਬਸ ਦੀ ਗੱਲ ਕਰ ਲਈਏ, ਜਿਵੇਂ ਕੰਸਟਰਕਸ਼ਨ ਵਰਕਰਸ ਵਗੈਰਾ ਨੇ, ਇਹਨਾਂ ਦੀ ਜ਼ਿਆਦਾ ਜ਼ਰੂਰਤ ਹੈਗੀ ਆ, ਇਹਨਾਂ ਨੂੰ ਵੀਜ਼ੇ ਮਿਲਣਗੇ ਜਾਂ ਇਹਨਾਂ ਨੂੰ ਇਸ ਵਕਤ ਪੀਆਰ ਤੱਕ ਦੇ ਆਪਸ਼ਨਸ ਵਧੀਆ ਦਿੱਤੇ ਜਾ ਰਹੇ ਨੇ। ਫ੍ਰੈਂਚ ਬੋਲਣ ਵਾਲਿਆਂ ਨੂੰ ਆ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਏਗੀ। ਸੋ ਇਮੀਗ੍ਰੇਸ਼ਨ 'ਚ ਸਖਤੀ ਜਿਹੜੀ ਆ ਉਹ ਬਰਕਰਾਰ ਰਹੇਗੀ ਅਜੇ ਆਉਣ ਵਾਲੇ 2-3 ਸਾਲਾਂ ਤੱਕ, ਕਿਉਂਕਿ ਹਰ ਪਾਰਟੀ ਨੇ ਆਪਣੇ ਪਲੇਟਫਾਰਮ 'ਚ ਵੀ ਇਹੀ ਗੱਲ ਕੀਤੀ ਸੀ ਕਿ ਇਮੀਗ੍ਰੇਸ਼ਨ ਓਨੀ ਹੀ ਅਸੀਂ ਲਵਾਂਗੇ ਜਿੰਨਾ ਸਾਡਾ ਮੁਲਕ ਆਬਜ਼ਰਵ ਕਰ ਸਕਦਾ ਆ।
ਜਿਹੜੇ ਇੱਥੇ ਕ੍ਰਾਈਸਿਸ ਹੈ, ਖਾਸ ਤੌਰ ਤੇ ਜਿਹੜੇ ਲੋਕ ਆ ਉਹ ਜੌਬ ਦੀ ਗੱਲ ਕਰਦੇ ਆ ਕਿ ਜੌਬ ਬਹੁਤ ਘੱਟ ਸਾਨੂੰ ਮਿਲ ਰਹੀ ਆ, ਤੇ ਜਿਵੇਂ ਘਰਾਂ ਦੀ ਗੱਲ ਹੁੰਦੀ ਹੈ ਕਿ ਘਰ, ਉਹਨਾਂ ਨੂੰ ਲੈ ਕੇ ਵੀ ਸੁਧਾਰ ਕਰਨ ਦੀ ਜ਼ਰੂਰਤ ਹੈ। ਕੋਈ ਉਹਨਾਂ 'ਚ ਬਦਲਾਅ ਆਊਗਾ ਜਿਹੜੇ ਇੱਥੇ ਰਹਿ ਰਹੇ ਆ, ਉਹਨਾਂ ਦੀ ਜ਼ਿੰਦਗੀ ਸੌਖੀ ਹੋਣ ਦੇ ਸਾਰ?
ਹਾਊਸਿੰਗ ਕ੍ਰਾਈਸਿਸ ਥੋੜਾ ਇਹ ਫਰਕ ਤਾਂ ਜ਼ਰੂਰ ਪਊ ਨਵਰੀਤ। ਹੁਣੀ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਬਹੁਤ ਫਰਕ ਪਿਆ, ਕਿਉਂਕਿ ਇਮੀਗ੍ਰੇਸ਼ਨ ਜਿਸ ਤਰੀਕੇ ਨਾਲ ਘਟੀ ਆ, ਟੈਂਪਰੇਰੀ ਇਮੀਗ੍ਰੇਸ਼ਨ ਦੇ ਉੱਤੇ ਇਹਨਾਂ ਨੇ ਥੋੜੇ ਜਿਹੇ ਸਮੇਂ ਲਈ ਥੋੜਾ ਜਿਹਾ ਪੌਜ਼ ਲਗਾਇਆ ਵਾ। ਤਾਂ ਜੀਟੀਏ ਦੀ ਗੱਲ ਕਰੀਏ, ਕੱਲ ਤੱਕ ਇੱਥੇ ਰੈਂਟ ਲਈ ਘਰ ਨਹੀਂ ਮਿਲਦੇ ਸੀ ਜਾਂ ਬੇਸਮੈਂਟਸ ਨਹੀਂ ਮਿਲਦੀਆਂ ਸੀ, ਤਾਂ ਹੁਣ ਜਿਹੜਾ ਹੈ ਰੈਂਟ ਦੇ ਵਿੱਚ ਵੀ ਥੋੜਾ ਜਿਹਾ ਫਰਕ ਜ਼ਰੂਰ ਆਇਆ, ਰੈਂਟ ਡਾਊਨ ਆਇਆ, ਕਿਉਂਕਿ ਸਟੂਡੈਂਟਸ ਇੰਨੀ ਵੱਡੀ ਗਿਣਤੀ 'ਚ ਹੁਣ ਉਸ ਤਰੀਕੇ ਨਾਲ ਨਹੀਂ ਆ ਰਹੇ। ਸੋ ਇਹਦੇ ਕਰਕੇ ਜਿਹੜਾ ਹੈ ਰੈਂਟ ਵੀ ਡਾਊਨ ਆ ਰਿਹਾ, ਘਰਾਂ ਦੀਆਂ ਕੀਮਤਾਂ ਵੀ ਥੋੜੀਆਂ ਜਿਹੀਆਂ ਘਟੀਆਂ ਜ਼ਰੂਰ ਨੇ, ਪਰ ਜਦ ਤੱਕ ਇਹ ਹਾਊਸਿੰਗ ਨੂੰ ਥੋੜਾ ਤੇਜ਼ੀ ਨਾਲ ਬਿਲਡ ਨਹੀਂ ਕਰਦੇ, ਥੋੜੀ ਜਿਹੀ ਸਮੱਸਿਆ ਤਾਂ ਇਸੇ ਤਰੀਕੇ ਨਾਲ ਕਾਇਮ ਰਹੇਗੀ।
ਜਗਮੀਤ ਸਿੰਘ ਦਾ ਪੁੱਛਣਾ ਸੀ ਕਿ ਇੰਨਾ ਜੋ ਬੰਦਾ ਕਿੰਗ ਮੇਕਰ ਹੋਵੇ, ਇੰਨੀ ਪੂਰੀ ਦੁਨੀਆ ਦੇ ਵਿੱਚ ਉਹਦੀ ਚਰਚਾ ਹੋ ਰਹੀ ਹੋਵੇ, ਉਹ ਬੰਦਾ ਆਪਦੀ ਸੀਟ ਤੱਕ ਗਵਾ ਜਾਂਦਾ ਕੈਨੇਡਾ ਵਰਗੇ ਮੁਲਕ 'ਚ, ਇਹੋ ਜਿਹਾ ਕੀ ਹੋਇਆ?
ਜਗਮੀਤ ਸਿੰਘ ਨੂੰ ਲੈ ਕੇ ਲੋਕਾਂ 'ਚ ਗੁੱਸਾ ਬਹੁਤ ਸੀ, ਕਿਉਂਕਿ ਜਗਮੀਤ ਸਿੰਘ ਨੇ ਕੁਝ ਇਹੋ ਜਿਹੇ ਸਮੇਂ ਦੇ ਉੱਤੇ ਲਗਾਤਾਰ ਸਰਕਾਰ ਨੂੰ ਅੱਗੇ ਹੌਸਲਾ ਦਿੰਦੇ ਰਹੇ ਜਾਂ ਅੱਗੇ ਸਰਕਾਰ ਨੂੰ ਕੈਰੀ ਔਨ ਕਰਦੇ ਰਹੇ, ਜਿਹਦੇ ਵਿੱਚ ਉਹਨਾਂ ਨੂੰ ਲੱਗਦਾ ਸੀ ਕਿ ਹੁਣ ਸਰਕਾਰ ਗਿਰਨੀ ਚਾਹੀਦੀ ਸੀ ਤੇ ਜਗਮੀਤ ਨੂੰ ਅੱਗੇ ਸਪੋਰਟ ਨਹੀਂ ਕਰਨੀ ਚਾਹੀਦੀ ਸੀ। ਪਰ ਜਗਮੀਤ ਨੇ ਸਮੇਂ-ਸਮੇਂ ਦੇ ਉੱਤੇ ਸਰਕਾਰ ਨੂੰ ਸਪੋਰਟ ਦਿੱਤੀ ਹੈ ਤੇ ਇਹਦਾ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪਿਆ, ਤੇ ਉਹਨਾਂ ਦੇ ਉੱਤੇ ਲਗਾਤਾਰ ਇਹ ਨਿਸ਼ਾਨੇ ਸਾਧੇ ਜਾ ਰਹੇ ਸੀ ਕਿ ਉਹਨਾਂ ਨੇ ਸਿਰਫ ਆਪਣੀ ਪੈਨਸ਼ਨ ਬਚਾਉਣ ਦੇ ਲਈ ਇਸ ਵਕਤ ਪਾਰਟੀ ਨੂੰ ਲਗਾਤਾਰ, ਲਿਬਰਲ ਪਾਰਟੀ ਨੂੰ ਲਗਾਤਾਰ ਸਹਾਰਾ ਦਿੰਦੇ ਪਏ ਨੇ, ਤੇ ਤਾਂ ਕਰਕੇ ਉਹ ਕਾਫੀ ਜ਼ਿਆਦਾ ਬੈਕਲੈਸ਼ ਹੋਈ ਸੀ ਇਸ ਚੀਜ਼ ਨੂੰ ਲੈ ਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ akhar ਦੇ ਨਾਲ ਤੇ ਮੈਂ ਹਾਂ navreet sivia। ਕਨੇਡਾ ਦੇ ਵਿੱਚ ਇਲੈਕਸ਼ਨ ਸੁੱਖੀ ਸਾਂਦੀ ਹੋ ਗਏ, ਵੈਸੇ ਉੱਥੇ ਹੋਣੇ ਹੀ ਸੁੱਖੀ ਸਾਂਦੀ ਸੀ, ਇਹ ਤਾਂ ਲਗਭਗ ਤੈਅ ਸੀ, ਪਰ ਉੱਥੋਂ ਦੇ ਇਲੈਕਸ਼ਨਾਂ ਦੇ ਨਤੀਜਿਆਂ ਤੋਂ ਬਾਅਦ ਕੀ ਪੰਜਾਬ ਦੇ ਲਈ ਇਹ ਸੁੱਖ ਸਾਂਦ ਦਾ ਸੁਨੇਹਾ, ਚੰਗਾ ਸੁਨੇਹਾ ਜਾਂ ਚੁਣੌਤੀਆਂ ਹਜੇ ਮੁਸ਼ਕਲਾਂ ਸਾਡੇ ਮੂਹਰੇ ਖੜੀਆਂ? ਮੇਰੇ ਨਾਲ ਗੱਲਬਾਤ ਕਰਨ ਦੇ ਲਈ ਤਰਨਜੀਤ ਕੌਰ ਘੁੰਮਣ ਨੇ ਕੈਨੇਡਾ ਤੋਂ, ਇਹਨਾਂ ਤੋਂ ਸਮਝਦੇ ਹਾਂ ਕਿ ਕੀ ਹਾਲਾਤ ਬਣੇ, ਇਹੋ ਜਿਹਾ ਕੀ ਹੋ ਗਿਆ ਕਿ ਸਾਰੇ ਕਹੀ ਜਾਂਦੇ ਸੀ ਕਿ ਲਿਬਰਲਸ ਇਸ ਵਾਰ ਬੁਰੀ ਤਰ੍ਹਾਂ ਹਾਰਨਗੇ, ਪਰ ਉਹਨਾਂ ਨੇ ਪਾਸਾ ਹੀ ਪਲਟਤਾ, ਬਹੁਤ ਸਾਰੇ ਪੰਜਾਬੀ ਜਿੱਤੇ ਆ, ਤੇ ਉਹਨਾਂ ਤੋਂ ਕੀ ਸੰਭਾਵਨਾਵਾਂ ਲਈਆਂ ਜਾਣ, ਤੇ ਜਿਹੜੇ ਪੰਜਾਬ ਦੇ ਵਿੱਚ ਆਸਾਂ ਲਾ ਕੇ ਬੈਠੇ ਆ ਵੀ ਕੈਨੇਡਾ ਜਾਵਾਂਗੇ, ਪੰਜਾਬ ਦਾ ਪਾਣੀ ਡੂੰਘਾ ਹੋਈ ਜਾਂਦਾ, ਕੈਨੇਡਾ ਕੋਲੇ ਬਹੁਤ ਫਰੈਸ਼ ਪਾਣੀ ਦੀਆਂ ਝੀਲਾਂ, ਉੱਥੇ ਚਲੇ ਜਾਵਾਂਗੇ, ਤਾਂ ਉਹਨਾਂ ਦੇ ਕੀ ਮਿਲਣ ਵਾਲਾ। ਤਰਨ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਸਾਨੂੰ।
ਬਹੁਤ ਬਹੁਤ ਸ਼ੁਕਰੀਆ ਨਵਰੀਤ, ਸਤਿ ਸ੍ਰੀ ਅਕਾਲ।
ਤਰਨ, ਜਿਵੇਂ ਮੈਂ ਆਪਣੀ ਗੱਲਬਾਤ ਦੇ ਵਿੱਚ ਸ਼ੁਰੂ 'ਚ ਹੀ ਕਿਹਾ ਕਿ ਕੀ ਲੱਗਦਾ ਕੈਨੇਡਾ ਦੇ ਜਿਹੜੇ ਨਤੀਜੇ ਆ ਉਹਨਾਂ ਨੂੰ ਇੱਕ ਪੰਜਾਬੀ ਦੇ ਤੌਰ ਤੇ ਸਾਨੂੰ ਕਿਵੇਂ ਦੇਖਣ ਦੀ ਜ਼ਰੂਰਤ ਆ, ਅਸੀਂ ਪੰਜਾਬ 'ਚ ਬੈਠੇ ਇਹਨੂੰ ਕਿਵੇਂ ਦੇਖਾਂਗੇ, ਤੁਸੀਂ ਸ਼ਾਇਦ ਵੱਧ ਸਾਨੂੰ ਸਮਝਾ ਸਕੋ।
ਸੋ ਨਵਰੀਤ, ਸਭ ਤੋਂ ਪਹਿਲਾਂ ਤਾਂ ਇਹਨਾਂ ਇਲੈਕਸ਼ਨਸ ਨੂੰ ਇੱਕ ਕੈਨੇਡਾ ਦੀਆਂ, ਇੱਕ ਦੇਸ਼ ਦੀਆਂ ਇਲੈਕਸ਼ਨਸ ਦੇ ਤੌਰ ਤੇ ਦੇਖਿਆ ਜਾਵੇ। ਸਭ ਤੋਂ ਪਹਿਲਾਂ ਵੀ ਇੱਕ ਦੇਸ਼ ਜੋ ਇਸ ਵਕਤ ਲੜਾਈ ਲੜ ਰਿਹਾ ਆਪਣੇ ਗੁਆਂਢੀ ਮੁਲਕ ਨਾਲ, ਜਿਸ ਦੇ ਨਾਲ ਸਭ ਤੋਂ ਜ਼ਿਆਦਾ ਉਹ dependent C. So I'm talking about America, USA। ਤੇ ਪਿਛਲੇ ਆਲਮੋਸਟ 2015 ਦੀ ਗੱਲ ਕੀਤੀ ਜਾਵੇ, ਕੈਨੇਡਾ ਦੇ ਵਿੱਚ ਲਿਬਰਲ ਪਾਰਟੀ ਦੀ ਸਰਕਾਰ ਰਹੀ ਹੈ। 2019 ਤੇ 2021 ਦੇ ਵਿੱਚ ਇਹਨਾਂ ਦੀ ਮਾਈਨੋਰਿਟੀ ਗਵਰਨਮੈਂਟ ਰਹੀ ਹੈ। ਤੇ ਇਹ ਐਕਚੁਅਲ ਦੇ ਵਿੱਚ ਜਦੋਂ 2 ਸਾਲ ਪਹਿਲਾਂ ਦੀ ਗੱਲ ਕਰ ਲਈਏ, ਜਦੋਂ ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪੋਲੀਐਵ ਦੇ ਵੱਲੋਂ ਅਹੁਦਾ ਸੰਭਾਲਿਆ ਗਿਆ ਸੀ, ਉਦੋਂ ਤੋਂ ਲੈ ਕੇ ਪਿਛਲੇ 2 ਸਾਲਾਂ ਵਿੱਚ ਇੱਕ ਵੇਵ ਜਿਹੀ ਬਣ ਗਈ ਸੀ, ਐਂਟੀ ਟਰੂਡੋ ਵੇਵ। ਤੇ ਉਹ ਲਗਾਤਾਰ ਇਹੀ ਨਿਸ਼ਾਨੇ ਸਾਧਦੇ ਆ ਰਹੇ ਸੀ ਕੈਨੇਡਾ ਦੇ ਵਿੱਚ ਕਿ ਵੀ ਮਿਸਟਰ ਟਰੂਡੋ ਦੇ ਕਰਕੇ ਕੈਨੇਡਾ ਇਸ ਵਕਤ ਜਿਹੜੇ ਹਾਲਾਤਾਂ ਵਿੱਚ ਪਹੁੰਚਿਆ ਹੋਇਆ, ਐਕਸੈਸ ਇਮੀਗ੍ਰੇਸ਼ਨ ਹੋ ਚੁੱਕੀ ਆ, ਹਾਊਸਿੰਗ ਪ੍ਰੋਬਲਮ ਇੱਥੇ ਆ ਰਹੀ ਹੈ, ਸੋ ਜਿਹੜੇ ਨਵੇਂ ਇੱਥੇ ਨਿਊ ਕਮਰਸ ਆ ਰਹੇ ਨੇ ਉਹਨਾਂ ਦੇ ਰਹਿਣ ਲਈ ਉਰੇ ਘਰ ਨਹੀਂ ਹੈ, ਇਕਨੋਮੀ ਲਗਾਤਾਰ ਡਾਊਨ ਜਾ ਰਹੀ ਹੈ। G7 ਮੁਲਕਾਂ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਡੈਟ ਕੈਨੇਡੀਅਨਸ ਦੇ ਉੱਤੇ ਹੈ। ਸੋ ਇਹਦੇ ਬਾਰੇ ਉਹਨਾਂ ਨੇ ਲਗਾਤਾਰ ਗੱਲਾਂ ਬਾਤਾਂ ਕੀਤੀਆਂ ਤੇ ਲਗਾਤਾਰ 2 ਸਾਲ ਤੋਂ ਇਸੇ ਗੱਲ ਦੇ ਉੱਤੇ ਪ੍ਰਚਾਰ ਕਰ ਰਹੀ ਸੀ ਕਿ ਮਿਸਟਰ ਟਰੂਡੋ ਨੇ ਲਗਾਤਾਰ ਆਪਦੀਆਂ ਨੀਤੀਆਂ ਦੇ ਕਰਕੇ ਕੈਨੇਡਾ ਨੂੰ ਥੱਲੇ ਥੱਲੇ ਲੈ ਕੇ ਗਏ ਨੇ। ਸੋ ਉਹਨਾਂ ਦਾ ਟਾਰਗੇਟ ਹੀ ਉਹ ਸੀ। ਐਂਡ ਸੈਕੰਡਲੀ ਉਹ ਟਾਰਗੇਟ ਕਰ ਰਹੇ ਸੀ ਕਾਰਬਨ ਟੈਕਸ ਨੂੰ ਲੈ ਕੇ ਵੀ ਜਿਹੜਾ ਕਾਰਬਨ ਟੈਕਸ ਲਗਾਇਆ ਗਿਆ ਕਿ ਜਿਹੜੇ ਤੁਹਾਡੇ ਵਾਹਨਾਂ ਦੇ ਵਿੱਚੋਂ ਐਮਿਸ਼ਨ ਨਿਕਲਦਾ ਜਿਹਦੇ ਕਰਕੇ ਪੋਲਿਊਸ਼ਨ ਵੱਧ ਰਿਹਾ ਵਾ, ਕਿ ਵੀ ਇਹ ਟੈਕਸ ਜਿਹੜਾ ਆ ਇਹ ਟੈਕਸ ਪੇਅਰਸ ਦੇ ਲਈ ਇੱਕ ਵੱਡਾ ਬੋਝ ਹੈ ਤੇ ਇਹ ਨਹੀਂ ਹੋਣਾ ਚਾਹੀਦਾ। ਸੋ ਲਗਾਤਾਰ ਇਹਨਾਂ ਦੋ ਮੁੱਦਿਆਂ ਦੇ ਉੱਤੇ ਲੜ ਰਹੇ ਸੀ। ਇੱਕ ਮਿਸਟਰ ਟਰੂਡੋ ਦੇ ਬਾਰੇ ਗੱਲ ਕਰ ਰਹੇ ਸੀ, ਇੱਕ ਐਕਸ ਦਾ ਟੈਕਸ ਉਹਨਾਂ ਦਾ ਸਲੋਗਨ ਹੀ ਸੀ ਕਿ ਵੀ ਜਦੋਂ ਮੈਂ ਸੱਤਾ ਵਿੱਚ ਆਉਂਗਾ ਉਸ ਟਾਈਮ ਦੇ ਵਿੱਚ ਮੈਂ ਕਾਰਬਨ ਟੈਕਸ ਖਤਮ ਕਰ ਦੂੰਗਾ। ਪਰ ਜਦੋਂ ਜਦੋਂ ਇਸ ਵਾਰ ਇਲੈਕਸ਼ਨਸ ਹੁੰਦੀਆਂ ਨੇ ਯੂਐਸ ਦੀਆਂ ਇਲੈਕਸ਼ਨਸ ਦੇ ਵਿੱਚ ਮਿਸਟਰ ਟਰੰਪ ਇੱਕ ਵਾਰ ਫਿਰ ਤੋਂ ਜਿੱਤਦੇ ਨੇ, ਤਾਂ ਉਹ ਲਗਾਤਾਰ ਫਿਰ ਇਸ ਗੱਲ ਨੂੰ ਲੈ ਕੇ ਨਿਸ਼ਾਨਾ ਸਾਧਦੇ ਨੇ। ਉਹ ਕਹਿੰਦੇ ਨੇ ਕਿ ਵੀ ਮੈਂ ਅਮਰੀਕਾ ਨੂੰ ਗ੍ਰੇਟ ਬਣਾਉਂਗਾ ਇੱਕ ਵਾਰ ਫਿਰ ਤੋਂ। ਤੇ ਇਹਦੇ ਲਈ ਉਹ ਕੀ ਕਰਦੇ ਨੇ, ਇੱਕ ਤਾਂ ਟੈਰਿਫ ਲਗਾਉਣੇ ਸ਼ੁਰੂ ਕਰ ਦਿੱਤੇ ਉਹਨਾਂ ਨੇ ਵੱਖ-ਵੱਖ ਮੁਲਕਾਂ ਦੇ ਉੱਤੇ, ਜਿਹਦੇ ਵਿੱਚ ਉਹਨਾਂ ਨੇ ਆਪਣੇ ਗੁਆਂਢੀ ਮੁਲਕਾਂ ਨੂੰ ਵੀ ਨਹੀਂ ਬਖਸ਼ਿਆ ਤੇ ਕੈਨੇਡਾ ਦੇ ਉੱਤੇ ਵੀ ਉਹਨਾਂ ਨੇ ਪ੍ਰੋਪਰ ਟੈਰਿਫ ਲਗਾਏ ਨੇ। ਦੂਜੇ ਪਾਸੇ ਉਹ ਲਗਾਤਾਰ ਇੱਕ ਹੋਰ ਮੁੱਦਾ ਚੁੱਕਦੇ ਰਹੇ, ਜਿਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਕੈਨੇਡਾ ਨੂੰ ਇਹ ਕਿਹਾ ਗਿਆ ਕਿ ਵੀ ਜੇਕਰ ਕੈਨੇਡਾ ਇਹਨਾਂ ਟੈਰਿਫਸ ਤੋਂ ਬਚਣਾ ਚਾਹੁੰਦਾ, ਇਹਨਾਂ ਟੈਕਸਸ ਤੋਂ ਬਚਣਾ ਚਾਹੁੰਦਾ, ਤਾਂ ਉਹ ਯੂਐਸ ਦੀ 51ਵੀਂ ਸਟੇਟ ਬਣ ਜੇ। ਤੇ ਉਹ ਲਗਾਤਾਰ ਮਿਸਟਰ ਟਰੂਡੋ ਨੂੰ ਉਸ ਟਾਈਮ ਦੇ ਵਿੱਚ ਗਵਰਨਰ ਕਹਿ ਕੇ ਬੁਲਾਉਂਦੇ ਰਹੇ ਨੇ ਕਿ ਮੇਰੀ ਗਵਰਨਰ ਟਰੂਡੋ ਦੇ ਨਾਲ ਗੱਲਬਾਤ ਹੋਈ ਹੈ, ਤੇ ਉਹ ਇਸ ਤਰੀਕੇ ਨਾਲ ਜਦੋਂ ਸੰਬੋਧਿਤ ਕਰਦੇ ਰਹੇ ਤਾਂ ਕੈਨੇਡੀਅਨਸ ਦਾ ਗੁੱਸਾ ਹੋਰ ਜ਼ਿਆਦਾ ਵੱਧ ਗਿਆ ਤੇ ਉਹ ਇੰਨਾ ਕੁ ਜ਼ਿਆਦਾ ਬੈਕਲੈਸ਼ ਹੋਣ ਲੱਗੇ, ਜਿੰਨੇ ਪੋਲਸ ਸਾਹਮਣੇ ਆ ਰਹੇ ਸੀ, ਜਿੰਨੇ ਸਰਵੇ ਸਾਹਮਣੇ ਆ ਰਹੇ ਸੀ, ਉਹਦੇ ਵਿੱਚ ਲਿਬਰਲਸ ਲਗਾਤਾਰ ਪਿਛੜਦੇ ਹੋਏ ਨਜ਼ਰ ਆ ਰਹੇ ਸੀ। ਤੇ ਉਸ ਤੋਂ ਬਾਅਦ ਜਦੋਂ ਮਿਸਟਰ ਟਰੰਪ ਦੇ ਵੱਲੋਂ ਅਹੁਦਾ ਸੰਭਾਲਿਆ ਜਾਂਦਾ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਗੱਲਬਾਤ ਹੁੰਦੀ ਹੈ, ਪਰ ਉਹ ਗੱਲਬਾਤ ਕੋਈ ਬਹੁਤ ਹੀ ਵਧੀਆ ਸਿਰੇ ਨਹੀਂ ਚੜ੍ਹਦੀ। ਤੇ ਉਸ ਵੇਲੇ ਫਿਰ ਜਦੋਂ ਬਹੁਤ ਸਾਰੇ ਥਾਵਾਂ ਤੋਂ ਉਹਨਾਂ ਨੂੰ ਆਲੋਚਨਾ ਦਾ ਸ਼ਿਕਾਰ ਹੋਣਾ ਪੈਂਦਾ, ਮਿਸਟਰ ਟਰੂਡੋ ਆਪਣੇ ਅਹੁਦੇ ਤੋਂ ਰਿਜ਼ਾਈਨ ਦੇ ਦਿੰਦੇ ਨੇ। ਤੇ ਰਿਜ਼ਾਈਨ ਦੇ ਕੇ ਉਹ ਕਹਿੰਦੇ ਉਨੀ ਦੇਰ ਤੱਕ ਮੈਂ ਕਾਰਜਭਾਰ ਸੰਭਾਲਦਾ ਰਵਾਂਗਾ ਜਦ ਤੱਕ ਲਿਬਰਲ ਪਾਰਟੀ ਨੂੰ ਇੱਕ ਨਵਾਂ ਲੀਡਰ ਨਹੀਂ ਮਿਲ ਜਾਂਦਾ। ਉਸ ਟਾਈਮ ਹੁੰਦੀ ਹੈ ਉਹ ਐਂਟਰੀ ਮਿਸਟਰ Mark Carney ਦੀ। ਮਿਸਟਰ Mark Carney ਜਦੋਂ ਕ੍ਰਿਸਟੀਆ ਫਰੀਲੈਂਡ ਦੇ ਵੱਲੋਂ ਮਿਸਟਰ ਟਰੂਡੋ ਦੇ ਅਸਤੀਫੇ ਤੋਂ ਪਹਿਲਾਂ ਕ੍ਰਿਸਟੀਆ ਫਰੀਲੈਂਡ, ਜੋ ਕਿ ਸਾਡੀ ਵਿੱਤ ਮੰਤਰੀ ਸੀ, ਉਹਨਾਂ ਦੇ ਵੱਲੋਂ ਉਸ ਦਿਨ ਅਸਤੀਫਾ ਦੇ ਦਿੱਤਾ ਜਾਂਦਾ ਜਦੋਂ ਉਹਨਾਂ ਨੇ ਪਾਰਲੀਮੈਂਟ ਵਿੱਚ ਬਜਟ ਪੇਸ਼ ਕਰਨਾ ਸੀ। ਤੇ ਉਸ ਟਾਈਮ ਦੇ ਵਿੱਚ ਮਿਸਟਰ Mark Carney ਨੂੰ ਇਹ ਅਹੁਦਾ ਸੰਭਾਲਣ ਲਈ ਕਿਹਾ ਜਾਂਦਾ, ਆਫਰ ਕੀਤਾ ਜਾਂਦਾ, ਪਰ ਉਹ ਮਨਾ ਕਰ ਦਿੰਦੇ ਨੇ। ਫਿਰ ਉਹ ਲੜਦੇ ਨੇ ਲਿਬਰਲ ਪਾਰਟੀ ਦੀ ਲੀਡਰਸ਼ਿਪ ਰੇਸ। ਇਹਦੇ ਵਿੱਚ ਉਹਨਾਂ ਨੂੰ ਇਹ ਬੈਨੀਫਿਟ ਮਿਲ ਗਿਆ ਨਵਰੀਤ ਕਿ ਉਹ ਇੱਕ ਇਕਨੋਮਿਸਟ ਸੀ ਤੇ ਉਹਨਾਂ ਨੇ ਜਿਸ ਤਰੀਕੇ ਨਾਲ ਨੀਤੀਆਂ ਲੈ ਕੇ ਆਂਦੀਆਂ, ਗੱਲਾਂ ਕੀਤੀਆਂ, ਤੇ ਇੱਕ ਇਹ ਤਰੀਕਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਉਹ 2008 ਵਿੱਚ ਜਦੋਂ ਕੈਨੇਡਾ ਵਿੱਚ ਰਿਸੈਸ਼ਨ ਆਇਆ ਸੀ ਸਟੀਫਨ ਹਾਰਪਰ ਦੀ ਸਰਕਾਰ ਵੇਲੇ, ਤਾਂ ਮਿਸਟਰ Mark Carney ਉਸ ਟਾਈਮ ਦੇ ਵਿੱਚ ਸਾਡੇ ਇੱਥੇ ਇਕਨੋਮਿਸਟ ਸੀ, ਬੈਂਕ ਆਫ ਕੈਨੇਡਾ ਦੇ ਗਵਰਨਰ ਸੀ, ਤੇ ਇਹਨਾਂ ਦੀਆਂ ਨੀਤੀਆਂ ਦੇ ਕਰਕੇ ਕੈਨੇਡਾ ਦੇ ਉੱਤੇ ਰਿਸੈਸ਼ਨ ਦਾ ਬਾਹਲਾ ਅਸਰ ਦੇਖਣ ਨੂੰ ਨਹੀਂ ਮਿਲਿਆ। ਦੂਜਾ ਜਿਹੜਾ ਉਹਨਾਂ ਦਾ ਕਾਰਜਕਾਲ ਬ੍ਰੈਕਸਿਟ ਦੇ ਦੌਰਾਨ ਰਿਹਾ, ਜਦੋਂ ਬੈਂਕ ਆਫ ਇੰਗਲੈਂਡ ਦੇ ਉਹ ਗਵਰਨਰ ਰਹੇ ਨੇ। ਸੋ ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਹਾਈਲਾਈਟ ਕੀਤਾ ਗਿਆ ਤੇ ਇਹਦੇ ਕਰਕੇ ਉਹਨਾਂ ਨੂੰ ਲਿਬਰਲ ਪਾਰਟੀ ਦੀ ਲੀਡਰਸ਼ਿਪ ਰੇਸ ਦੇ ਵਿੱਚ ਲੀਡ ਬਹੁਤ ਵੱਡੀ ਮਿਲ ਗਈ ਤੇ ਉਹ ਰੇਸ ਉਹ ਕ੍ਰਿਸਟੀਆ ਫਰੀਲੈਂਡ ਤੋਂ ਜਿੱਤ ਗਏ। ਤੇ ਇਹ ਦੇਖੋ, ਕੈਨੇਡਾ ਦੇ ਇਤਿਹਾਸ ਵਿੱਚ ਵੀ ਪਹਿਲੀ ਵਾਰ ਸੀ ਕਿ ਕੋਈ ਪ੍ਰਾਈਮ ਮਿਨਿਸਟਰ ਬਣ ਰਿਹਾ ਵਾ ਤੇ ਜਿਨ੍ਹਾਂ ਨੇ ਕਦੇ ਐਮਪੀ ਦੀ ਇਲੈਕਸ਼ਨ ਤੱਕ ਨਹੀਂ ਲੜੀ। ਉਸ ਦਿਨ ਤੋਂ ਬਾਅਦ ਫਿਰ ਜਦੋਂ ਜੀ।
ਜੀ, ਨਹੀਂ, ਬਿਲਕੁਲ ਸਹੀ ਹੈ, ਤੁਸੀਂ ਦੱਸ ਰਹੇ ਹੋ ਯਾਤਰਾ ਸ਼ਾਇਦ ਪੂਰੀ ਆਪਦੀ ਕਰ ਲਓ ਗੱਲ ਤੁਸੀਂ, ਆਪਾਂ ਉਹ ਤੋਂ ਬਾਅਦ ਹੀ ਮੇਰਾ ਅਗਲਾ ਸਵਾਲ ਕਰਨਾ ਦਰਸ਼ਕ ਨਾਲ।
ਸੋ ਅਸਲ ਦੇ ਵਿੱਚ ਇਹ ਸਿਨੈਰੀਓ ਇਸ ਤਰੀਕੇ ਨਾਲ ਚੇਂਜ ਹੋਇਆ ਨਾ, ਕਿਉਂਕਿ ਕੱਲ ਤੱਕ ਮਿਸਟਰ ਪੀਅਰ ਪੋਲੀਏਵ ਜਿੰਨਾ ਮੁੱਦਿਆਂ ਉੱਤੇ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਸੀ, ਉਹ ਹਰ ਚੀਜ਼ ਮਿਸਟਰ Mark Carney ਨੇ ਕਰਨੀ ਸ਼ੁਰੂ ਕਰ ਦਿੱਤੀ। ਸੋ ਜਿਹੜੇ ਮਿਸਟਰ ਟਰੂਡੋ ਦੇ ਉੱਤੇ ਲਗਾਤਾਰ ਉਹਨਾਂ ਨੇ ਆਪਣੀ ਪਿਛਲੇ 2 ਸਾਲ ਦੀ ਕੈਂਪੇਨ ਮਿਸਟਰ ਟਰੂਡੋ ਨੂੰ ਨਿਸ਼ਾਨਾ ਸਾਧ ਕੇ ਤੇ ਕਾਰਬਨ ਟੈਕਸ ਨੂੰ ਨਿਸ਼ਾਨਾ ਸਾਧ ਕੇ ਕੀਤੀ ਸੀ। ਸੋ ਹੁਣ ਇੱਥੇ ਸਮਝਣ ਵਾਲੀ ਗੱਲ ਹੈ ਕਿ ਰਾਤੋਂ ਰਾਤ ਇਹ ਅੰਕੜੇ ਕਿੱਦਾਂ ਚੇਂਜ ਹੁੰਦੇ ਨੇ। ਤੇ ਮਿਸਟਰ ਜਦੋਂ ਕਾਰਨੀ ਅਹੁਦਾ ਸੰਭਾਲਦੇ ਨੇ ਪ੍ਰਾਈਮ ਮਿਨਿਸਟਰ ਦਾ, ਤਾਂ ਉਹ ਲਗਾਤਾਰ ਇਸੇ ਮੁੱਦੇ ਉੱਤੇ ਲੜਦੇ ਨੇ ਕਿ ਵੀ ਕੈਨੇਡਾ ਦੀ ਇਸ ਵਕਤ ਸੋਵਰਨਿਟੀ ਖਤਰੇ ਦੇ ਵਿੱਚ ਹੈ ਤੇ ਜੇ ਮਿਸਟਰ ਟਰੰਪ ਦੇ ਨਾਲ ਕੋਈ ਇਸ ਵਕਤ ਡੀਲ ਕਰ ਸਕਦਾ ਹੈ ਤਾਂ ਸਿਰਫ ਉਹੀ ਡੀਲ ਕਰ ਸਕਦੇ ਨੇ।
ਸੋ ਉਹਨਾਂ ਨੇ ਲਗਾਤਾਰ ਟਰੰਪ ਦੇ ਟੈਰਿਫਸ ਨੂੰ ਇੱਕ ਥ੍ਰੈਟ ਦੇ ਤੌਰ ਦੇ ਉੱਤੇ ਦਿਖਾਇਆ ਤੇ ਲਗਾਤਾਰ ਇਸ ਚੀਜ਼ ਨੂੰ ਉਹਨਾਂ ਨੇ ਆਪਣੇ ਇਲੈਕਸ਼ਨਸ ਦੇ ਵਿੱਚ ਵੀ ਯੂਜ਼ ਕੀਤਾ। ਕੈਨੇਡੀਅਨਸ ਇੱਕ ਤਾਂ ਆਲਰੇਡੀ ਗੁੱਸੇ ਦੇ ਵਿੱਚ ਸੀ, ਜਿਸ ਤਰੀਕੇ ਨਾਲ ਉਹਨਾਂ ਨੂੰ 51ਵੀਂ ਸਟੇਟ ਬਣਾਉਣ ਦੇ ਲਈ ਲਗਾਤਾਰ ਯੂਐਸ ਦੇ ਪ੍ਰੈਜ਼ੀਡੈਂਟ ਦੇ ਵੱਲੋਂ ਬਾਰ-ਬਾਰ ਇਹ ਗੱਲ ਆਖੀ ਜਾ ਰਹੀ ਸੀ। ਸੋ ਇੱਕ ਤਰੀਕੇ ਨਾਲ ਉਹ ਸੋਵਰੈਨਿਟੀ ਦੀ ਗੱਲ ਕਰ ਲਓ, ਪ੍ਰਭੂ ਸੱਤਾ ਵਾਲੀ ਗੱਲ ਕਰ ਲਓ, ਦੇਸ਼ ਭਗਤੀ ਦੀ ਗੱਲ ਕਰ ਲਓ, ਤੇ ਦੂਜੇ ਪਾਸੇ ਮਿਸਟਰ Mark Carney ਜਿਹੜੇ ਇਕਨੋਮਿਸਟ ਰਹੇ ਨੇ, ਸੋ ਉਹ ਚੀਜ਼ ਵੀ ਉਹਨਾਂ ਲਈ ਇੱਕ ਪਲੱਸ ਪੁਆਇੰਟ ਸਾਬਿਤ ਹੋਈ। ਮਿਸਟਰ ਪੀਅਰ ਪੋਲੀਐਵ ਲਗਾਤਾਰ ਹਾਲਾਂਕਿ ਲੀਡਸ ਬਹੁਤ ਲੈ ਕੇ ਜਾ ਰਹੇ ਸੀ ਪੋਲਸ ਦੇ ਵਿੱਚ, ਉਸ ਟਾਈਮ ਦੇ ਵਿੱਚ ਫਿਰ ਪਿੱਛੇ ਆਉਣੇ ਸ਼ੁਰੂ ਹੋ ਗਏ, ਕਿਉਂਕਿ ਜਿਸ ਤਰੀਕੇ ਨਾਲ ਉਹ ਕ੍ਰਿਟਿਸਾਈਜ਼ ਕਰ ਰਹੇ ਸੀ, ਉਹਨਾਂ ਦੀ ਇਮੇਜ ਇਸ ਤਰੀਕੇ ਨਾਲ ਬਾਹਰ ਆਈ ਕਿ ਉਹ ਮਿਸਟਰ ਟਰੰਪ ਦੇ ਵਾਂਗੂ ਕੈਂਪੇਨ ਕਰ ਰਹੇ ਨੇ, ਕਿ ਲਗਾਤਾਰ ਸਿਰਫ ਨਿਸ਼ਾਨੇ ਸਾਧ ਰਹੇ ਨੇ। ਸੋ ਉਹਨਾਂ ਨੇ ਆਪਣੀ ਇਲੈਕਸ਼ਨ ਕੈਂਪੇਨ ਦੇ ਵਿੱਚ ਟਰੰਪ ਦੇ ਮੁੱਦੇ ਨੂੰ ਥੋੜਾ ਪਿੱਛੇ ਰੱਖਿਆ, ਜਿਹੜਾ ਕਿ ਉਸ ਸਮੇਂ ਸਮੇਂ ਦੀ ਜ਼ਰੂਰਤ ਸੀ। ਉਹਨਾਂ ਨੇ ਕੈਨੇਡੀਅਨਸ ਮੁੱਦਿਆਂ ਨੂੰ ਜ਼ਿਆਦਾ ਤਰਜੀਹ ਦਿੱਤੀ। ਕਾਰਬਨ ਟੈਕਸ, ਜਿਹਦੇ ਉੱਤੇ ਸਭ ਤੋਂ ਵੱਧ ਉਹਨਾਂ ਨੇ ਫੋਕਸ ਕੀਤਾ ਸੀ, ਮਿਸਟਰ Mark Carney ਨੇ ਆਉਂਦੇ ਹੀ ਉਹਨਾਂ ਨੇ ਕਿਹਾ ਕਿ ਮੈਂ ਕਾਰਬਨ ਟੈਕਸ ਰਿਮੂਵ ਕਰ ਰਿਹਾ, ਸਿਰਫ ਜਿਹੜੇ ਬਿਜ਼ਨਸ ਹਾਊਸਸ ਹੋਣਗੇ, ਇੰਡਸਟਰੀਅਲਿਸਟ ਹੋਣਗੇ, ਉਹਨਾਂ ਦੇ ਉੱਤੇ ਕਾਰਬਨ ਟੈਕਸ ਲੱਗਿਆ ਰਹੂਗਾ। ਸੋ ਜਿਹੜੇ ਜਿਹੜੇ ਮੁੱਦਿਆਂ ਤੇ ਉਹਨਾਂ ਨੇ ਗੱਲ ਕੀਤੀ, ਮਿਸਟਰ Mark Carney ਨੇ ਆ ਕੇ ਉਹ ਹਰ ਚੀਜ਼ਾਂ ਚੇਂਜ ਕਰਨੀਆਂ ਸ਼ੁਰੂ ਕੀਤੀਆਂ। ਇਮੀਗ੍ਰੇਸ਼ਨ ਦੇ ਉੱਤੇ ਗੱਲ ਹੋਈ ਸੀ ਤਾਂ ਪਿਛਲੇ 2 ਸਾਲ ਤੋਂ ਲਿਬਰਲਸ ਨੇ ਇਮੀਗ੍ਰੇਸ਼ਨ ਦੀਆਂ ਨੀਤੀਆਂ ਵੀ ਸਖਤ ਕੀਤੀਆਂ ਹੋਈਆਂ ਨੇ। ਸੋ ਇਸ ਕਰਕੇ ਇਸ ਵਾਰੀ ਕੈਨੇਡੀਅਨਸ ਨੇ ਜਿਹੜੀਆਂ ਇਹ ਵੋਟਾਂ ਪਾਈਆਂ ਨੇ, ਵੋਟਾਂ ਵਧੀਆ ਵੀ ਬਹੁਤ ਹੋਈਆਂ। ਰਿਕਾਰਡ ਤੋੜ ਗਿਣਤੀ ਦੇ ਵਿੱਚ ਸਾਡੇ ਐਡਵਾਂਸ ਪੋਲਿੰਗ ਹੋਈ ਆ। 7.2 ਮਿਲੀਅਨ ਲੋਕਾਂ ਨੇ ਤਾਂ ਐਡਵਾਂਸ ਪੋਲਿੰਗ ਦੇ ਵਿੱਚ ਹੀ ਹਿੱਸਾ ਲਿਆ ਸੀ, ਜਿਹੜੀ 18 ਅਪ੍ਰੈਲ ਤੋਂ ਲੈ ਕੇ 21 ਅਪ੍ਰੈਲ ਤੱਕ ਹੋਈ ਹੈ, ਤੇ VOTING ਟਰਨਆਊਟ 68.9% ਦੇ ਅਰਾਊਂਡ ਰਿਹਾ ਓਵਰਆਲ।
ਤਾਂ ਮੈਂ ਆਉਣਾ ਉਹਨਾਂ ਮੁੱਦਿਆਂ ਦੇ ਉੱਤੇ ਕਿ ਮੈਂ ਪਹਿਲਾਂ ਵੀ ਇੱਕ ਦੋਸਤ ਦੇ ਨਾਲ ਗੱਲ ਕਰ ਰਿਹਾ ਸੀ, ਮੈਂ ਉਹਨਾਂ ਨੂੰ ਵੀ ਇਹੀ ਸਵਾਲ ਕਰਿਆ, ਮੈਂ ਕਿਹਾ ਵੀ ਟਰੰਪ ਦਾ ਟੈਰਿਫ ਕੀ ਕੈਨੇਡਾ ਦੇ ਮੁੱਦਿਆਂ ਤੇ ਹਾਵੀ ਹੋ ਗਿਆ? ਐ ਨਹੀਂ ਤੁਹਾਨੂੰ ਲੱਗਦਾ ਵੀ ਐਂਡ ਤੇ ਸਾਰਿਆਂ ਦਾ ਧਿਆਨ ਵੀ ਟਰੰਪ ਦੇ ਮੂਹਰੇ ਕਿਹੜਾ ਅੜ ਸਕਦਾ, ਉਧਰ ਹੀ ਵੱਧ ਹੋ ਗਿਆ, ਕੈਨੇਡਾ ਦੇ ਮੁੱਦੇ ਸ਼ਾਇਦ ਕਿਤੇ ਨਾ ਕਿਤੇ ਪਿੱਛੇ ਰਹਿ ਗਏ ਉਹਦੇ ਵਿੱਚ?
ਕਹਿ ਸਕਦੇ ਹੋ ਨਵਰੀਤ, ਇਹ ਗੱਲ ਵਾਕਈ ਹੈ, ਕਿਉਂਕਿ ਬਹੁਤ ਸਾਰੇ ਕੈਨੇਡੀਅਨਸ ਨਾਲ ਜਦੋਂ ਅਸੀਂ ਗੱਲ ਕਰਦੇ ਸੀ, ਜਦੋਂ ਅਸੀਂ ਮਿਸਟਰ Mark Carney ਦੀ ਰੈਲੀ ਦੇ ਵਿੱਚ ਗਏ ਹਾਂ, ਤਾਂ ਉਹਨਾਂ ਨੂੰ ਸਵਾਲ ਕੀਤਾ ਸੀ, ਵਾਈਟ ਕਮਿਊਨਿਟੀ ਦੇ ਲੋਕਾਂ ਨੂੰ ਵੀ ਸਵਾਲ ਕੀਤਾ, ਕਿਉਂਕਿ ਆਪਣੇ ਲੋਕਾਂ ਨਾਲ ਤਾਂ ਅਕਸਰ ਗੱਲਬਾਤ ਹੁੰਦੀ ਹੈ। ਜਦੋਂ ਅਸੀਂ ਉਹਨਾਂ ਨੂੰ ਸਵਾਲ ਕੀਤਾ ਵੀ ਵਾਈ ਮਿਸਟਰ Mark Carney, ਤੁਸੀਂ ਉਹਨਾਂ ਨੂੰ ਕਿਉਂ ਸਪੋਰਟ ਕਰ ਰਹੇ ਹੋ, ਤਾਂ ਉਹਨਾਂ ਨੇ ਇਹੀ ਗੱਲ ਆਖੀ। ਉਹ ਕਹਿੰਦੇ ਵੀ ਸਭ ਤੋਂ ਪਹਿਲੀ ਗੱਲ ਤਾਂ ਇਹ ਐਂਗਰੀ ਮੈਨ ਨਹੀਂ ਹੈਗੇ, ਗੁੱਸਾ ਨਹੀਂ ਕਰਦੇ। ਤੇ ਦੂਜੀ ਉਹਨਾਂ ਨੇ ਗੱਲ ਕੀਤੀ ਕਿ ਵੀ ਕਹਿੰਦੇ ਉਹ ਇੱਕ ਇਕਨੋਮਿਸਟ ਨੇ ਤੇ ਇਸ ਵਕਤ ਮੁਲਕ ਜਿਸ ਤਰੀਕੇ ਨਾਲ ਦੇਸ਼ ਦੀ ਇਕਨੋਮੀ ਨੀਚੇ ਨੂੰ ਜਾ ਰਹੀ ਹੈ, G7 ਮੁਲਕਾਂ ਵਿੱਚ ਸਾਡੀ ਇਕਨੋਮੀ ਸਭ ਤੋਂ ਨੀਚੇ ਜਾ ਰਹੀ ਹੈ, ਡੈਟ ਵੱਧ ਰਿਹਾ ਵਾ ਦੇਸ਼ ਦੇ ਉੱਤੇ, ਤੇ ਜਿਸ ਤਰੀਕੇ ਨਾਲ ਮਿਸਟਰ ਟਰੰਪ ਦੇ ਵੱਲੋਂ ਟੈਰਿਫ ਲਗਾਏ ਜਾ ਰਹੇ ਨੇ, ਹਰ ਤਬਕਾ ਇਹਦੇ ਨਾਲ ਇਫੈਕਟ ਹੋ ਰਿਹਾ, ਜੌਬ ਲਾਸ ਹੋ ਰਹੇ ਨੇ, ਬਿਜ਼ਨੈਸਿਸ ਜਿਹੜੇ ਆ ਉਹ ਠੱਪ ਹੋ ਰਹੇ ਨੇ। ਤੇ ਇਹ ਮੁੱਦਾ ਵਾਕਈ ਸਾਰੇ ਮੁੱਦਿਆਂ ਦੇ ਉੱਤੇ ਹਾਵੀ ਰਿਹਾ, ਕਿਉਂਕਿ ਮਿਸਟਰ ਟਰੰਪ ਨੇ ਜਿਸ ਤਰੀਕੇ ਨਾਲ ਟੈਰਿਫ ਲਗਾਏ ਸੀ, ਤੁਸੀਂ ਇਹ ਦੇਖੋ ਕਿ ਸਾਡੀਆਂ ਪ੍ਰੋਵਿੰਸ਼ੀਅਲ ਇਲੈਕਸ਼ਨਸ ਤੱਕ ਫੈਡਰਲ ਮੁੱਦੇ ਉੱਤੇ ਲੜੀਆਂ ਗਈਆਂ। ਲਗਭਗ 2 ਮਹੀਨੇ ਪਹਿਲਾਂ ਸਾਡੀਆਂ ਓਨਟਾਰੀਓ ਦੀਆਂ ਇਲੈਕਸ਼ਨ ਸੀ, ਉਹ ਇਲੈਕਸ਼ਨਸ ਵੀ ਫੈਡਰਲ ਮੁੱਦੇ ਉੱਤੇ ਲੜੀਆਂ ਗਈਆਂ ਕਿ ਵੀ ਜੇਕਰ ਤੁਸੀਂ ਚਾਹੁੰਦੇ ਹੋ ਕਿ ਟਰੰਪ ਦੇ ਟੈਰਿਫ ਤੋਂ ਬਚਿਆ ਜਾ ਸਕੇ ਤਾਂ ਵੀ ਤੁਸੀਂ ਸਾਡੀ ਪਾਰਟੀ ਨੂੰ ਵੋਟ ਦਿਵੋ। ਤੇ ਨੈਸ਼ਨਲ ਮੁੱਦੇ ਉੱਤੇ ਜਦੋਂ ਨਾਰਮਲ ਪ੍ਰੋਵਿੰਸ਼ੀਅਲ ਇਲੈਕਸ਼ਨਸ ਲੜੀਆਂ ਜਾਣ, ਤਾਂ ਫਿਰ ਨੈਸ਼ਨਲ ਇਲੈਕਸ਼ਨਸ ਦੇ ਵਿੱਚ ਤਾਂ ਟਰੰਪ ਦਾ ਮੁੱਦਾ ਵਾਕਈ ਛਾਇਆ ਰਿਹਾ।
ਹੁਣ ਆਉਣੇ ਆਪਾਂ ਪੰਜਾਬ ਦੇ ਪੱਖ ਤੋਂ। ਪੰਜਾਬ ਦੇ ਬਹੁਤ ਸਾਰੇ ਲੋਕ ਆ ਜਿਹੜੇ ਚੁਣੇ ਗਏ ਆ, ਜਿਹੜੇ ਫੇਰ ਕੈਨੇਡਾ ਦੇ ਵਿੱਚ ਐਮਪੀ ਉਹਨਾਂ ਨੂੰ ਬਣਾਇਆ ਗਿਆ, ਲੋਕਾਂ ਨੇ ਭਰੋਸਾ ਕੀਤਾ ਉਹਨਾਂ ਦੇ ਉੱਤੇ। ਪਰ ਜਿਹੜੇ ਲੋਕ ਆਪਾਂ ਦੇਖਿਆ ਗਿਆ ਕਿ ਪੰਜਾਬ ਦੇ ਵਿੱਚ ਇਹ ਡਰ ਸਤਾ ਰਿਹਾ ਸੀ, ਤੁਸੀਂ ਵੀ ਕੈਨੇਡਾ ਦੇ ਵਿੱਚ ਕਿ ਧਰਨੇ ਵੀ ਕਵਰ ਕਰੇ ਆ, ਜਿਹੜੀਆਂ ਸਟੂਡੈਂਟਸ ਨੂੰ ਦਿੱਕਤ ਆ ਰਹੀਆਂ ਸੀ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਵੀ ਮੇਰਾ ਤਾਂ ਵੀਜ਼ਾ ਖਤਮ ਹੋਣ ਵਾਲਾ, ਮੈਨੂੰ ਵਾਪਸ ਨਾ ਭੇਜ ਦਿੱਤਾ ਜਾਵੇ। ਕੀ ਉਹ ਤਲਵਾਰ ਉਸੇ ਤਰ੍ਹਾਂ ਲਟਕਦੀ ਰਹੂਗੀ ਜਾਂ ਤੁਹਾਨੂੰ ਲੱਗਦਾ ਵੀ ਨਹੀਂ, ਉਹ 'ਚ ਫਰਕ ਆਊਗਾ, ਇਹ ਸਰਕਾਰ ਹੋਰ ਤਰ੍ਹਾਂ ਚੀਜ਼ਾਂ ਨੂੰ ਦੇਖਦੀ ਆ?
ਨਵਰੀਤ, ਜੇਕਰ ਪੰਜਾਬੀ ਤੁਸੀਂ ਐਮਪੀਸ ਦੀ ਗੱਲ ਕੀਤੀ ਹੈ ਜਿਹੜੇ ਦੁਬਾਰਾ ਇਲੈਕਟ ਹੋਏ ਨੇ, ਸੋ 2020 ਦੇ ਵਿੱਚ, 2019 ਦੀਆਂ ਇਲੈਕਸ਼ਨਸ ਦੇ ਵਿੱਚ 20 ਦੇ ਕਰੀਬ ਇੰਡੀਅਨ ਓਰੀਜਨ, ਜਿਹਦੇ ਵਿੱਚ ਸਭ ਤੋਂ ਵੱਧ ਪੰਜਾਬੀ ਐਮਪੀਸ ਸ਼ਾਮਿਲ ਜਿੱਤੇ ਸੀਗੇ।
ਸਟੂਡੈਂਟਸ ਦੀ, ਹਾਂ ਹਾਂ ਜੀ।
ਤਾਂ ਉਸ time, if I am not wrong, ਤਾਂ ਮਿਸਟਰ ਟਰੂਡੋ ਨੇ ਗੱਲ ਆਖੀ ਸੀ ਕਿ ਸਾਡੀ ਕੈਬਨਿਟ ਵਿੱਚ ਸਭ ਤੋਂ ਵੱਧ ਪੰਜਾਬੀ ਨੇ, ਮਿਸਟਰ ਮੋਦੀ ਦੀ ਕੈਬਨਿਟ ਨਾਲੋਂ ਜ਼ਿਆਦਾ। 2021 ਵਿੱਚ 18 ਦੇ ਕਰੀਬ ਸੀ ਇਹ ਗਿਣਤੀ ਤੇ ਸਭ ਤੋਂ ਵੱਧ ਇਸ ਵਾਰ 2025 ਦੀਆਂ ਇਲੈਕਸ਼ਨਸ ਦੇ ਵਿੱਚ 22 ਦੇ ਕਰੀਬ ਇੰਡੀਅਨ ਓਰੀਜਨ ਜਾਂ ਕਹਿ ਦਈਏ ਪੰਜਾਬੀ ਐਮਪੀਸ ਜਿੱਤੇ ਨੇ। ਪਰ ਜੇ ਅਸੀਂ ਬਰੈਂਪਟਨ ਦੀ ਗੱਲ ਕਰੀਏ, ਜਿੱਥੇ ਕਿ ਸਾਡਾ ਭਾਈਚਾਰਾ ਵੱਡੀ ਗਿਣਤੀ ਵਿੱਚ ਰਹਿੰਦਾ, ਨਵਰੀਤ, ਬਰੈਂਪਟਨ ਦੇ ਵਿੱਚ ਜਿੰਨੀਆਂ ਸਾਡੀਆਂ ਸੀਟਸ ਨੇ, ਸਾਰਿਆਂ ਦੇ ਉੱਤੇ ਪੰਜਾਬੀ ਐਮਪੀ ਸੀਗੇ।
ਹੂੰ
ਪੰਜਾਬੀਆਂ ਦਾ ਪੰਜਾਬੀ ਵਰਸਸ ਪੰਜਾਬੀ ਮੁਕਾਬਲਾ ਹੋਇਆ ਹੋਇਆ ਸੀ। ਲਗਭਗ 67 ਦੇ ਕਰੀਬ ਟੋਟਲ ਪੰਜਾਬੀ ਉਮੀਦਵਾਰ ਖੜੇ ਹੋਏ ਸੀ ਤੇ ਬਰੈਂਪਟਨ ਦੇ ਵਿੱਚ ਨੈਕ ਟੂ ਨੈਕ ਫਾਈਟ ਦੇਖਣ ਨੂੰ ਮਿਲੀ ਹੈ।
ਹੂੰ
ਸੋ ਅਸੀਂ ਸਿਰਫ ਇਹ ਨਹੀਂ ਕਹਿ ਸਕਦੇ ਕਿ ਸਾਰੇ ਜਣੇ ਲਿਬਰਲ ਐਮਪੀਸ ਨੂੰ ਸਪੋਰਟ ਕਰ ਰਹੇ ਸੀ, ਪਰ ਬਰੈਂਪਟਨ ਦੇ ਲੋਕ ਕੰਜ਼ਰਵੇਟਿਵਸ ਨੂੰ ਵੀ ਓਨਾ ਹੀ ਸਪੋਰਟ ਕਰ ਰਹੇ ਸੀ। ਜੇ ਮੈਂ ਜਿੱਤ ਦੀ ਮਾਰਜਨ ਦੀ ਗੱਲ ਕਰਾਂ ਤਾਂ ਕੁਝ ਸੀਟਾਂ ਦੇ ਉੱਤੇ ਤਾਂ 400, 500 ਐਨੇ ਕੁ ਨੰਬਰ ਦੇ ਨਾਲ, ਵੋਟਾਂ ਦੇ ਨਾਲ ਜਿੱਤ ਦਰਜ ਹੋਈ ਹੈ। ਕਮਲ ਖਹਿਰਾ, ਜਿਹੜੇ ਕਿ ਲਗਾਤਾਰ ਤਿੰਨ ਵਾਰ ਤੋਂ ਐਮਪੀ ਰਹੇ ਨੇ ਤੇ ਸਾਡੇ ਇਸ ਵਕਤ ਫੈਡਰਲ ਮਿਨਿਸਟਰ ਸੀ, ਕਮਲ ਖਹਿਰਾ ਤੱਕ ਆਪਣੀ ਸੀਟ ਨਹੀਂ ਜਿੱਤ ਸਕੇ। ਸੋ ਕਮਲ ਖਹਿਰਾ ਬਹੁਤ ਘੱਟ ਮਾਰਜਨ ਦੇ ਨਾਲ ਆਪਣੀ ਸੀਟ ਹਾਰ ਗਈ। ਸੋ ਉਹਨਾਂ ਤੋਂ ਇਹ ਉਮੀਦ ਨਹੀਂ ਸੀ, ਕਿਉਂਕਿ ਫੈਡਰਲ ਮਿਨਿਸਟਰ ਸੀਗੇ ਉਹ ਤੇ ਉਹਨਾਂ ਨੂੰ ਅਮਰਜੀਤ ਗਿੱਲ ਨੇ ਹਰਾਇਆ, ਜੋ ਕਿ ਬਿਲਕੁਲ ਨਵਾਂ ਚਿਹਰਾ ਨੇ ਕੰਜ਼ਰਵੇਟਿਵਸ ਦਾ। ਤੇ ਕੰਜ਼ਰਵੇਟਿਵਸ ਨੇ ਬਹੁਤ ਤਕੜੀ ਫਾਈਟ ਦਿੱਤੀ ਹੈ ਇਹਨਾਂ ਇਲੈਕਸ਼ਨਸ ਦੇ ਵਿੱਚ। ਰੂਬੀ ਸਹੋਤਾ ਕਿਸੇ ਟਾਈਮ ਦੇ ਵਿੱਚ ਪਿੱਛੇ ਚੱਲ ਰਹੇ ਸੀ, ਮਹਿਜ਼ ਮੈਨੂੰ ਲੱਗਦਾ 600 ਵੋਟਾਂ ਦੇ ਮਾਰਜਨ ਨਾਲ ਉਹ ਜਿੱਤੇ ਨੇ। ਸੋਨੀਆ ਸਿੱਧੂ ਦੀ ਗੱਲ ਕਰੀਏ, ਜੋ ਸਿਟਿੰਗ ਐਮਪੀ ਨੇ, ਉਹ ਵੀ ਮਹਿਜ਼ 500 ਜਾਂ 600 ਵੋਟਾਂ ਦੇ ਫਰਕ ਨਾਲ ਉਹ ਜਿੱਤੇ ਨੇ। ਸੋ ਤੁਸੀਂ ਹੁਣ ਗੱਲ ਕਰ ਰਹੇ ਹੋ ਇਫੈਕਟ ਦੀ, ਦੇਖੋ, ਇਮੀਗ੍ਰੇਸ਼ਨ ਦਾ ਮੁੱਦਾ ਅੱਜ ਤੋਂ 3 ਮਹੀਨੇ ਪਹਿਲਾਂ, ਜਦ ਤੱਕ ਟੈਰਿਫ ਦੀ ਗੱਲ ਨਹੀਂ ਸੀ, ਇਮੀਗ੍ਰੇਸ਼ਨ ਇੱਕ ਬਹੁਤ ਵੱਡਾ ਮੁੱਦਾ ਸੀ ਕਿ ਵੀ ਜਿਸ ਤਰੀਕੇ ਨਾਲ ਇਸ ਵਕਤ ਸਰਕਾਰ ਇਮੀਗ੍ਰੇਸ਼ਨ ਲਗਾਤਾਰ ਬੁਲਾ ਰਹੀ ਹੈ, ਰਹਿਣ ਲਈ ਘਰ ਨਹੀਂ ਹੈਗੇ, ਹਾਊਸਿੰਗ ਕ੍ਰਾਈਸਿਸ ਤੋਂ ਲੈ ਕੇ ਜੌਬ ਕ੍ਰਾਈਸਿਸ ਤੱਕ ਇਮੀਗ੍ਰੇਸ਼ਨ ਕਰਕੇ ਹੋ ਰਿਹਾ।
ਹੂੰ
ਤੇ ਇਹਨਾਂ ਦੇ ਇੱਕ ਫੈਡਰਲ ਮਿਨਿਸਟਰ ਦੇ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਸੀ ਕਿ ਇਮੀਗ੍ਰੇਸ਼ਨ ਵਧਣ ਦੇ ਕਰਕੇ ਹੀ ਹਾਊਸਿੰਗ ਪ੍ਰੋਬਲਮ ਹੋ ਰਹੀ ਹੈ।
ਹੂੰ
ਉਸ ਤੋਂ ਬਾਅਦ ਜਿਹੜਾ ਹੈ ਇਮੀਗ੍ਰੇਸ਼ਨ 'ਚ ਸਖਤੀ ਕੀਤੀ ਗਈ। ਹੁਣ ਇਹਨਾਂ ਇਲੈਕਸ਼ਨਸ ਤੇ ਜੇ ਰਿਜ਼ਲਟ ਦੀ ਗੱਲ ਕਰੀਏ ਤਾਂ ਨਵਰੀਤ, ਬਹੁਤ ਹੀ ਜਲਦੀ ਹਜੇ ਇਮੀਗ੍ਰੇਸ਼ਨ ਤੇ ਕੋਈ ਅਸਰ ਨਹੀਂ ਪੈਣਾ। ਜਿਹੜੇ ਧਰਨਿਆਂ ਦੀ ਤੁਸੀਂ ਗੱਲ ਕਰ ਰਹੇ ਹੋ ਜਾਂ ਜਿਹੜੇ ਸਟੂਡੈਂਟਸ ਆਊਟ ਆਫ ਸਟੇਟਸ ਹੋ ਰਹੇ ਆ ਜਾਂ ਜਿਨ੍ਹਾਂ ਦਾ ਸਟੇਟਸ ਐਕਸਪਾਇਰ ਹੋਣ ਦੀ ਕਗਾਰ ਦੇ ਉੱਤੇ ਆ, ਉਹਨਾਂ ਦੇ ਲਈ ਹਜੇ ਆਪਸ਼ਨਸ ਐਕਸਪਲੋਰ ਕਰਨਾ ਬਹੁਤ ਮੁਸ਼ਕਿਲ ਆ, ਕਿਉਂਕਿ ਹੁਣ ਜੇ ਕੈਨੇਡਾ ਦੀ ਗੱਲ ਕੀਤੀ ਜਾਵੇ, ਉਹ ਜਿਹੜਾ ਇੱਕ ਵਧੀਆ ਪੀਰੀਅਡ ਸੀ ਜਿਹਦੇ ਵਿੱਚ ਬਹੁਤ ਜਣਿਆਂ ਨੂੰ ਇਨਵੀਟੇਸ਼ਨ ਭੇਜਿਆ ਗਿਆ, ਵੀਜ਼ਾ ਜਾਰੀ ਕੀਤੇ ਗਏ, ਉਹ ਪੀਰੀਅਡ ਆਲਮੋਸਟ ਖਤਮ ਹੋ ਚੁੱਕਿਆ।
ਜੀ।
ਹੁਣ ਇਹਨਾਂ ਦਾ ਫੋਕਸ ਇਹ ਨਹੀਂ ਹੈ ਕਿ ਦੇਖੋ ਕੈਨੇਡਾ ਵੀਜ਼ਾ ਨਹੀਂ ਦੇਗਾ, ਕੈਨੇਡਾ ਇਮੀਗ੍ਰੈਂਟਸ ਦੀ ਕੰਟਰੀ ਹੈ, ਵੀਜ਼ਾ ਲੱਗਣਗੇ ਜ਼ਰੂਰ, ਪਰ ਹੁਣ ਉਹਨਾਂ ਨੂੰ ਲੱਗਣਗੇ ਜੋ ਕਿ ਡਿਜ਼ਰਵਿੰਗ ਕੈਂਡੀਡੇਟਸ ਹੋਣਗੇ। ਹੁਣ ਜਿਵੇਂ ਅਸੀਂ ਗੱਲ ਕਰ ਲਈਏ, ਜਿਨ੍ਹਾਂ ਦੇ ਆਇਲਟਸ ਦੇ ਵਿੱਚ ਵਧੀਆ ਸਕੋਰ ਹੋਣਗੇ ਤੇ ਜਿਹਦੀ ਕੈਨੇਡਾ ਨੂੰ ਜ਼ਰੂਰਤ ਹੋਏਗੀ, ਜਿਹੜੀ ਸਟਰੀਮ ਦੇ ਵਿੱਚ, ਜਿਹੜੇ ਸੈਕਟਰ ਦੇ ਵਿੱਚ ਕੈਨੇਡਾ ਨੂੰ ਜ਼ਰੂਰਤ ਹੋਏਗੀ, ਉਹਨਾਂ ਨੂੰ ਹੀ ਹੁਣ ਜਿਹੜਾ ਹੈ ਪੀਆਰ ਇੱਥੇ ਦਿੱਤੀ ਜਾਏਗੀ। ਹੁਣ ਉਹਦੇ ਵਿੱਚ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਵਗੈਰਾ ਦੀ ਗੱਲ ਕਰ ਲਈਏ, ਮੈਡੀਕਲ ਖੇਤਰ ਦੀ ਗੱਲ ਕਰ ਲਈਏ, ਸੋ ਜਾਂ ਫਿਰ ਅਸੀਂ ਸਕਿੱਲ ਜੌਬਸ ਦੀ ਗੱਲ ਕਰ ਲਈਏ, ਜਿਵੇਂ ਕੰਸਟਰਕਸ਼ਨ ਵਰਕਰਸ ਵਗੈਰਾ ਨੇ, ਇਹਨਾਂ ਦੀ ਜ਼ਿਆਦਾ ਜ਼ਰੂਰਤ ਹੈਗੀ ਆ, ਇਹਨਾਂ ਨੂੰ ਵੀਜ਼ੇ ਮਿਲਣਗੇ ਜਾਂ ਇਹਨਾਂ ਨੂੰ ਇਸ ਵਕਤ ਪੀਆਰ ਤੱਕ ਦੇ ਆਪਸ਼ਨਸ ਵਧੀਆ ਦਿੱਤੇ ਜਾ ਰਹੇ ਨੇ। ਫ੍ਰੈਂਚ ਬੋਲਣ ਵਾਲਿਆਂ ਨੂੰ ਆ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਏਗੀ। ਸੋ ਇਮੀਗ੍ਰੇਸ਼ਨ 'ਚ ਸਖਤੀ ਜਿਹੜੀ ਆ ਉਹ ਬਰਕਰਾਰ ਰਹੇਗੀ ਅਜੇ ਆਉਣ ਵਾਲੇ 2-3 ਸਾਲਾਂ ਤੱਕ, ਕਿਉਂਕਿ ਹਰ ਪਾਰਟੀ ਨੇ ਆਪਣੇ ਪਲੇਟਫਾਰਮ 'ਚ ਵੀ ਇਹੀ ਗੱਲ ਕੀਤੀ ਸੀ ਕਿ ਇਮੀਗ੍ਰੇਸ਼ਨ ਓਨੀ ਹੀ ਅਸੀਂ ਲਵਾਂਗੇ ਜਿੰਨਾ ਸਾਡਾ ਮੁਲਕ ਆਬਜ਼ਰਵ ਕਰ ਸਕਦਾ ਆ।
ਮੇਰਾ ਬਿਲਕੁਲ ਬਸ ਆਖਰੀ ਸਵਾਲ ਇਹ ਆ ਵੀ ਇਹ ਤਾਂ ਇਮੀਗ੍ਰੇਸ਼ਨ ਦੀ ਗੱਲ ਹੋਊਗੀ, ਜਿਹੜੇ ਇੱਥੇ ਕ੍ਰਾਈਸਿਸ ਹੈ, ਖਾਸ ਤੌਰ ਤੇ ਜਿਹੜੇ ਲੋਕ ਆ ਉਹ ਜੌਬ ਦੀ ਗੱਲ ਕਰਦੇ ਆ ਕਿ ਜੌਬ ਬਹੁਤ ਘੱਟ ਸਾਨੂੰ ਮਿਲ ਰਹੀ ਆ, ਤੇ ਜਿਵੇਂ ਘਰਾਂ ਦੀ ਗੱਲ ਹੁੰਦੀ ਹੈ ਕਿ ਘਰ ਉਹਨਾਂ ਨੂੰ ਲੈ ਕੇ ਵੀ ਸੁਧਾਰ ਕਰਨ ਦੀ ਜ਼ਰੂਰਤ ਹੈ, ਕੋਈ ਉਹਨਾਂ 'ਚ ਬਦਲਾਅ ਆਊਗਾ ਜਿਹੜੇ ਇੱਥੇ ਰਹਿ ਰਹੇ ਆ, ਉਹਨਾਂ ਦੀ ਜ਼ਿੰਦਗੀ ਸੌਖੀ ਹੋਣ ਦੇ ਸਾਰ?
ਦੇਖੋ, ਮਿਸਟਰ Mark Carney ਤੋਂ ਬਹੁਤ ਸਾਰੀਆਂ ਹੋਪਸ ਨੇ, ਤਾਂ ਹੀ ਉਹਨਾਂ ਨੂੰ ਮਤਲਬ 166 ਦੇ ਅਰਾਊਂਡ ਸੀਟਸ ਦਿੱਤੀਆਂ ਗਈਆਂ, ਹਾਲਾਂਕਿ ਮੈਜੋਰਟੀ ਨਹੀਂ ਮਿਲੀ। 172 ਵਾਲੀ ਪਾਰਟੀ ਜਿਹੜੀ ਆ, ਜੇ 172 ਦਾ ਅੰਕੜਾ ਪਾਰ ਕਰਦੀ ਤਾਂ ਮੈਜੋਰਟੀ ਮਿਲ ਜਾਂਦੀ। ਪਰ ਹਾਊਸਿੰਗ ਕ੍ਰਾਈਸਿਸ ਥੋੜਾ ਇਹ ਫਰਕ ਤਾਂ ਜ਼ਰੂਰ ਪਊ। ਨਵਰੀਤ, ਹੁਣੀ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਬਹੁਤ ਫਰਕ ਪਿਆ, ਕਿਉਂਕਿ ਇਮੀਗ੍ਰੇਸ਼ਨ ਜਿਸ ਤਰੀਕੇ ਨਾਲ ਘਟੀ ਆ, ਟੈਂਪਰੇਰੀ ਇਮੀਗ੍ਰੇਸ਼ਨ ਦੇ ਉੱਤੇ ਇਹਨਾਂ ਨੇ ਥੋੜੇ ਜਿਹੇ ਸਮੇਂ ਲਈ ਥੋੜਾ ਜਿਹਾ ਪੌਜ਼ ਲਗਾਇਆ ਵਾ। ਤਾਂ ਜੀਟੀਏ ਦੀ ਗੱਲ ਕਰੀਏ, ਕੱਲ ਤੱਕ ਇੱਥੇ ਰੈਂਟ ਲਈ ਘਰ ਨਹੀਂ ਮਿਲਦੇ ਸੀ ਜਾਂ ਬੇਸਮੈਂਟਸ ਨਹੀਂ ਮਿਲਦੀਆਂ ਸੀ, ਤਾਂ ਹੁਣ ਜਿਹੜਾ ਹੈ ਰੈਂਟ ਦੇ ਵਿੱਚ ਵੀ ਥੋੜਾ ਜਿਹਾ ਫਰਕ ਜ਼ਰੂਰ ਆਇਆ, ਰੈਂਟ ਡਾਊਨ ਆਇਆ, ਕਿਉਂਕਿ ਸਟੂਡੈਂਟਸ ਇੰਨੀ ਵੱਡੀ ਗਿਣਤੀ 'ਚ ਹੁਣ ਉਸ ਤਰੀਕੇ ਨਾਲ ਨਹੀਂ ਆ ਰਹੇ। ਸੋ ਇਹਦੇ ਕਰਕੇ ਜਿਹੜਾ ਹੈ ਰੈਂਟ ਵੀ ਡਾਊਨ ਆ ਰਿਹਾ, ਘਰਾਂ ਦੀਆਂ ਕੀਮਤਾਂ ਵੀ ਥੋੜੀਆਂ ਜਿਹੀਆਂ ਘਟੀਆਂ ਜ਼ਰੂਰ ਨੇ, ਪਰ ਜਦ ਤੱਕ ਇਹ ਹਾਊਸਿੰਗ ਨੂੰ ਥੋੜਾ ਤੇਜ਼ੀ ਨਾਲ ਬਿਲਡ ਨਹੀਂ ਕਰਦੇ, ਥੋੜੀ ਜਿਹੀ ਸਮੱਸਿਆ ਤਾਂ ਇਸੇ ਤਰੀਕੇ ਨਾਲ ਕਾਇਮ ਰਹੇਗੀ। ਜੌਬਸ ਦੀ ਗੱਲ ਕੀਤੀ ਜੀ।
ਆਖਰੀ ਜੀ, ਚਲੋ ਉਹਦੇ ਵਿੱਚ ਹੀ ਭਾਵੇਂ ਤੁਸੀਂ ਐਡ ਕਰ ਦਿਓ, ਤੁਸੀਂ ਜੌਬਸ ਵਾਲੀ ਗੱਲ ਆਪਣੀ ਰਹਿ ਗਈ ਸੀ। ਜਗਮੀਤ ਸਿੰਘ ਦਾ ਪੁੱਛਣਾ ਸੀ ਕਿ ਇੰਨਾ ਜੋ ਬੰਦਾ ਕਿੰਗ ਮੇਕਰ ਹੋਵੇ, ਇੰਨੀ ਪੂਰੀ ਦੁਨੀਆ ਦੇ ਵਿੱਚ ਉਹਦੀ ਚਰਚਾ ਹੋ ਰਹੀ ਹੋਵੇ, ਉਹ ਬੰਦਾ ਆਪਦੀ ਸੀਟ ਤੱਕ ਗਵਾ ਜਾਂਦਾ ਕੈਨੇਡਾ ਵਰਗੇ ਮੁਲਕ 'ਚ, ਇਹੋ ਜਿਹਾ ਕੀ ਹੋਇਆ?
ਜਿਹੜੇ ਸਾਡੇ ਲੀਡਰ ਆਫ ਆਪੋਜੀਸ਼ਨ ਬਣਨ ਜਾ ਰਹੇ ਨੇ ਮਿਸਟਰ ਪੀਅਰ ਪੋਲੀਏਵ, ਜੋ ਕਿ ਪ੍ਰਧਾਨ ਮੰਤਰੀ ਦੇ 2 ਸਾਲ ਪਹਿਲਾਂ ਤੱਕ ਦਾਅਵੇਦਾਰ ਸੀ, 2 ਸਾਲ ਕੀ 3 ਮਹੀਨੇ ਪਹਿਲਾਂ ਤੱਕ ਦਾਅਵੇਦਾਰ ਸੀ, ਉਹ ਖੁਦ ਆਪਣੀ ਸੀਟ ਹਾਰ ਗਏ ਨੇ।
ਸੋ ਹਾਲਾਂਕਿ ਉਹਨਾਂ ਦੀ ਪਾਰਟੀ ਨੂੰ 153 ਦੇ ਅਰਾਊਂਡ ਸੀਟਸ ਮਿਲੀਆਂ ਨੇ, ਜੋ ਕਿ ਪਿਛਲੀ ਵਾਰ ਦੇ ਨਾਲੋਂ ਵਧੀਆ ਕੰਮ ਕਰਕੇ ਗਏ ਨੇ, ਜ਼ਿਆਦਾ ਸੀਟਸ ਲੈ ਕੇ ਗਏ ਨੇ, ਪਰ ਪਾਰਟੀ ਦੇ ਲੀਡਰ ਮਿਸਟਰ ਪੀਅਰ ਪੋਲੀਏਵ ਉਹ ਖੁਦ ਆਪਣੀ ਸੀਟ ਹਾਰ ਗਏ ਨੇ। ਤੇ ਦੂਜੇ ਪਾਸੇ ਉਹਨਾਂ ਦੇ ਅਗੇਂਸਟ ਮੈਂ ਤੁਹਾਨੂੰ ਦੱਸਦਾ, ਵੈਸੇ ਉਸ ਰਾਈਡਿੰਗ ਤੋਂ 91 ਉਮੀਦਵਾਰ ਖੜੇ ਹੋਏ ਸੀ, 91 ਉਮੀਦਵਾਰਾਂ 'ਚ ਇਹ ਮੁਕਾਬਲਾ ਸੀ। ਸਭ ਤੋਂ ਵੱਡੀ ਰਾਈਡਿੰਗ ਸੀ ਇਹ। ਸੋ ਬੈਲਟ ਲਿਸਟ ਦੇ ਵਿੱਚ 91 ਨਾਮ ਸੀ, ਜਿਹਦੇ ਵਿੱਚੋਂ ਤੁਸੀਂ ਆਪਦੇ ਪਸੰਦ ਦੇ ਕੈਂਡੀਡੇਟ ਨੂੰ ਚੁਣਨਾ ਸੀ।
ਫਿਰ ਤਾਂ ਕੈਪਟਨ ਤੇ ਬਾਦਲ ਦੋਨੇ ਹੀ ਹਰਾਤੇ ਤੁਸੀਂ।
<laughs> ਬਿਲਕੁਲ। ਜਗਮੀਤ ਸਿੰਘ ਨੂੰ ਲੈ ਕੇ ਲੋਕਾਂ 'ਚ ਗੁੱਸਾ ਬਹੁਤ ਸੀ, ਕਿਉਂਕਿ ਜਗਮੀਤ ਸਿੰਘ ਨੇ ਕੁਝ ਇਹੋ ਜਿਹੇ ਸਮੇਂ ਦੇ ਉੱਤੇ ਲਗਾਤਾਰ ਸਰਕਾਰ ਨੂੰ ਅੱਗੇ ਹੌਸਲਾ ਦਿੰਦੇ ਰਹੇ ਜਾਂ ਅੱਗੇ ਸਰਕਾਰ ਨੂੰ ਕੈਰੀ ਔਨ ਕਰਦੇ ਰਹੇ, ਜਿਹਦੇ ਵਿੱਚ ਉਹਨਾਂ ਨੂੰ ਲੱਗਦਾ ਸੀ ਕਿ ਹੁਣ ਸਰਕਾਰ ਗਿਰਨੀ ਚਾਹੀਦੀ ਸੀ ਤੇ ਜਗਮੀਤ ਨੂੰ ਅੱਗੇ ਸਪੋਰਟ ਨਹੀਂ ਕਰਨੀ ਚਾਹੀਦੀ ਸੀ। ਪਰ ਜਗਮੀਤ ਨੇ ਸਮੇਂ-ਸਮੇਂ ਦੇ ਉੱਤੇ ਸਰਕਾਰ ਨੂੰ ਸਪੋਰਟ ਦਿੱਤੀ ਹੈ ਤੇ ਇਹਦਾ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪਿਆ। ਤੇ ਉਹਨਾਂ ਦੇ ਉੱਤੇ ਲਗਾਤਾਰ ਇਹ ਨਿਸ਼ਾਨੇ ਸਾਧੇ ਜਾ ਰਹੇ ਸੀ ਕਿ ਉਹਨਾਂ ਨੇ ਸਿਰਫ ਆਪਣੀ ਪੈਨਸ਼ਨ ਬਚਾਉਣ ਦੇ ਲਈ ਇਸ ਵਕਤ ਪਾਰਟੀ ਨੂੰ ਲਗਾਤਾਰ, ਲਿਬਰਲ ਪਾਰਟੀ ਨੂੰ ਲਗਾਤਾਰ ਸਹਾਰਾ ਦਿੰਦੇ ਪਏ ਨੇ, ਤੇ ਤਾਂ ਕਰਕੇ ਉਹ ਕਾਫੀ ਜ਼ਿਆਦਾ ਬੈਕਲੈਸ਼ ਹੋਈ ਸੀ ਇਸ ਚੀਜ਼ ਨੂੰ ਲੈ ਕੇ।
ਚਲੋ, ਸੀਟ ਦਾ ਪਤਾ ਨਹੀਂ, ਪਰ ਪੈਨਸ਼ਨ ਤਾਂ ਬਿਲਕੁਲ ਜ਼ਰੂਰ ਬਚੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਸ਼ੋਅ ਦਾ ਹਿੱਸਾ ਬਣਨ ਦੇ ਲਈ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
Thank you, ਬਹੁਤ ਬਹੁਤ ਸ਼ੁਕਰੀਆ ਜੀ।